ਨਮੋ ਮੰਤਰ ਮੰਤਰੰ ਨਮਸਕਾਰੇ ਪ੍ਰਭੂ ਤੇਨੋ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਤੇਰਾ ਨਾਮ ਯੰਤਰ ਹੈ ਐ ਦਾਗੇ ਤਵੀਸ ਜਾਦੂ ਉਟਾਉਣੇ ਮੈਂ ਤੇ ਹੈਰਾਨ ਹੋਣਾ بڑے بڑے ਗੁਰਮੁਖਾਂ ਨੂੰ ਦੇਖ ਕੇ ਜਦ ਕਹਿੰਦੇ ਨੇ ਨਗ ਪਾਏ ਨੇ ਫਲਾਣੇ ਬ੍ਰਾਹਮਣ ਨੇ ਕਿਹਾ ਹੈ ਨਗ ਪਾ ਲੈ ਐ ਪੱਥਰ ਪਾ ਲੈ ਐ ਤੇਰਾ ਕੰਮ ਸਿੱਧ ਹੋ ਜਾਏਗਾ ਤੇ ਜੇ ਪੱਥੜਾਂ ਨਾਲ ਹੀ ਕੰਮ ਸਿੱਧ ਹੋ ਦਿੰਦੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ ਵਹਿਮ ਤੋਂ ਮਾਤ ਐਸੇ ਐਸੇ ਵਹਿਮ ਹੀ ਨੇ ਭਾਰਤ ਦੇ ਚ ਵੀ ਨੇ ਈਰਾਨ ਦੇ ਚ ਵੀ ਮੈਂ ਦੇਖੇ ਨੇ ਰਸਤੇ ਚ ਬਿੱਲੀ ਰਸਤਾ ਕਿਦਰੇ ਕੱਟ ਜਾਏ ਕਹਨ ਨਹੀਂ ਆਪੇ ਸ਼ਗਨ ऐसे बंदਿਆਂ ਦਾ ਰੱਬ ਤੇ ਗੁਰੂ ਬਿੱਲੀ ਹੈ ਔਰ ਕੁਝ ਵੀ ਨਹੀਂ ਹੈ। ਏਵੀ ਮੈਂ ਅਰਜ਼ ਕਰਦੇ ਆ। ਨਿਛਾ ਗਈ ਹੈ। ਕਹਿੰਦੇ ਨੇ ਅਪਸ਼ਗਨ ਹੋ ਗਿਆ ਹੱਦ ਹੋ ਗਈ। ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ ਰੱਬੀ ਭਰੋਸਾ ਮਨੁੱਖ ਦਾ ਟੁੱਟਦਾ ਹੈ। ਏਵੀ ਮੈਂ ਅਰਜ਼ ਕਰਦੇ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ। ਔਰ ਕਦੀ ਪੁਲਨਾ ਨਾ ਪਹਿਲੇ ਪਾਤਸ਼ਾਹ ਜੀ ਦਾ ਬਾਇ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਗੁਰੂ ਨਾਨਕ ਪਾਇ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰ ਜਰਾ ਮਾਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਢੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵੈਮ ਤੋਂ ਮਾਰ ਤਾ ਤੁਸੀਂ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿਨ ਤੈਨੂੰ ਇਹ ਰੋਗ ਹੈ ਸਮਝ ਲਓ ਜੇ ਮਨ ਨੇ ਮੰਨ ਲਿਆ ਤੇ ਮਨਜੀ ਤੇ ਪਹ ਜਾਏਗਾ ਇਹ ਵੀ ਮਾਰਕਸ ਇਸ ਵਾਸਤੇ ਵੈਦਾਨੋ ਹਕੀਮਾਨੋ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭਿਆੰਕਰ ਤੋਂ ਭਿਆੰਕਰ ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਇਹ ਮੈਂ ਛੁਟ ਗਿਆ ਠੀਕ ਹੋ ਜਾਏਗਾ ਕੁਝ ਵੀ ਨਹੀਂ ਮਾਮੂਲੀ ਤਾਂ ਕਿ ਉਸ ਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢ ਆ ਗਏ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦੇਈ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਦੇਈ ਗਏ ਤੇ ਤਿੰਨ ਚਾਰ ਡਾਕਟਰ ਕਹਿ ਦਿੰਦੇ ਆਪੇ ਹੀ ਵਿਰੋਸਾ ਹੋ ਗਿਆ। ਤੂੰ ਸਮਝ ਲਓ ਮੰਜੇ ਤੇ ਪਹਿ ਜਾਏਗਾ। ਹੋ ਗਿਆ। ਕਿ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ। ਇਹ ਧਾਗੇ ਤਵੀਜ਼ੇ ਉਂ ਤਾਂ ਕੰਮ ਇਸ ਤਰ੍ਹਾਂ ਹੀ ਚੱਲਦੇ। ਵੈਨੂ ਕੈਨੇਡਾ ਦੇ ਜਿਹ ਇੱਕ ਸੈੰਗ ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ। ਉਸ ਧਾਗੇ ਤਵੀਜ਼ ਨਾਲ ਮੈਂ ਕਿ ਚਿੜੀਆਂ, ਪਸ਼ੂ ਪੰਛੀਆਂ ਸੂਰਾਂ ਦੇ ਵੀ 18-18 ਮੁੰਡੇ ਭੇ ਹੁੰਦੇ ਨੇ ਉਹ ਤਾਂਗੇ ਤਵੀਜ਼ ਲੈਂਦੇ ਪੈਣ ਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਹੁੰਦਾ ਬਾਕੀ ਤੇ ਹੁੰਦੇ ਪੈਣੇ ਕੋਈ ਤਾਂਗੇ ਤਵੀਜ਼ ਨਾਲ ਹੁੰਦੇ ਪੈਣੇ ਪਰ ਕੀ ਕੀ ਤ ਆ ਜਾਏ ਕਾਮਨਾ ਦਾ ਗਰਸਿਆ ਹੋਇਆ ਮਨੁੱਖ ਬਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਖ ਧਰਤੇ ਜਾਏ ਦਵਾਰੇ ਦਵਾਰ ਸਵਾਨ ਜਿਵੇਂ ਢੋਲਤ ਨੈ ਸੁਦਰਾਮ ਭਜਨ ਕੀ ਮਾਨਸ ਜਨਮ ਆਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਏਨੋ ਲੱਜਾ ਵੀ ਨਹੀਂ ਆ ਰਹੀ ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਹਿ ਰਹੇ ਨ ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ। ਭੁੱਲ ਕੇ ਵੀ ਨਾ ਸਮਝਣਾ ਕਿਸੇ ਦੇ ਹੱਥੇ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ ਮਨ ਨੇ ਮੰਨ ਲਿਆ ਇਸ ਤਰ੍ਹਾਂ ਜੈਸੇ 2-3 ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਤਾਂ ਇਹ ਜੋ ਕਹਿਣਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਪ ਮਨ ਦੇ ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ ਇਹ ਉਹਨਾਂ ਦਾ ਧੰਦਾ ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ ਮੈਂ ਫਿਰ ਅਰਜ਼ ਕਰਾਂ ਇਸ ਸchrechna ਪਹਿਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ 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 ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਆਉਂਦਾ ਹੈ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ ਇਸ ਵਾਸਤੇ ਬੜੇ ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਤ ਹੋਈਏ ਸਾਰੀ ਦੁਨੀਆ ਵਿੱਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ 'ਚ ਬਾਰ-ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ ਨੈ ਨਕਸ਼ ਵਧੀਆ ਹੋ ਜਾਂਦਾ ਹੈ ਯਕੀਨ ਜਾਣੋ ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਦੋ ਸਕਦਾ ਜਰਾ ਕੋਮਲ ਹੋਵੇਗਾ ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ ਤੋ ਲੋਕੀ ਪ੍ਰੇਰਿਤ ਹੋ ਕੇ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਦੇ ਖੜਾ ਕਰਦੇ ਹਾਂ ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰਦੇ ਹੋ ਸੈਡਾ ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਸੀ ਮੈਂ ਕਿ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਹ ਬਣਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਹ ਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ ਗਲਤ-ਗਲਤ ਤੋਂ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ 'ਚ ਨਾ ਪੈਣਾ ਨਹੀਂ ਆਉਂਦਾ ਗਲਤ-ਗਲਤ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਹੈ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆ ਤੇ ਮੈਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ 'ਚ ਪੜਦਾ ਹੈ ਮੈਗਜ਼ੀਨ ਦੇ 'ਚ ਪੜਦਾ ਹੈ ਟੀਵੀ 'ਚ ਦੇਖਦਾ ਹੈ ਰੇਡੀਓ 'ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਹੋਈ ਖਰੀਦੇ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗੈਨੇ ਜੀ ਇੱਕ ਵਸਤੂ ਦੇ ਬਣਾਉਣ ਦੇ ਉੱਤੇ ਅਮਰੀਕਾ ਦੇ ਜੋ ਖਰਚ ਆਂਦਾ ਹੈ ਚਾਰ ਗੁਣਾ ਵੱਧ ਉਸਤੇ ਐਡਵਰਟਾਈਜ਼ਮੈਂਟ ਦੇ ਖਰਚ ਚਾਂ ਉਹ ਚੀਜ਼ ਕਰ ਕਰ ਪਹੁੰਚਦੀ ਚਾਂ ਉਹ ਵਸਤੂ ਕਰ ਕਰ ਪਹੁੰਚਦੀ ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਡੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈ ਕਥਾ ਕੀਰਤਨ ਹੋ ਪੁਤਨਾ ਖੁਲਾਸਾ ਨਹੀਂ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨ ਵਰਸਾਨ ਹੋਏ ਮਿਲੇਗੀ ਪ੍ਰੇਰਣਾ ਮਨੁੱਖ ਪਦਾਰਤ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਤ ਦਾ ਐਡਵਰਟਾਈਜ਼ਮੈਂਟ ਬਹੁਤ ਹੈ ਪ੍ਰਚਾਰ ਬੜਾ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ ਤੇ ਔਰ ਇਸ ਚੱਕਰੇ ਚ ਨਾ ਪਹਿਣਾ ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ ਹੁੰਦਾ ਹੁੰਦਾ ਆਉਂਦਾ ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾਲ ਹੈ ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ ਇਸ ਚੱਕਰ 'ਚ ਨਾ ਪੈ। ਜੇ ਇਸ ਕਰਕੇ ਤੂੰ ਲੈਣਾ ਭੈ ਤੇਰੀ ਸਾਹਮਣੀ ਜੋ ਹੈ ਖਲੜੀ ਕੋਰੀ ਹੋ ਜਾਏਗੀ ਤੇ ਇਸ ਚੱਕਰ 'ਚ ਨਾ ਪੈ। ਇਸ ਚੱਕਰ 'ਚ ਨਾ ਪੈ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ ਬੜੇ ਬੜੇ ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਚ ਹੀ ਪਈ ਰਹਿ ਜਾਣੀ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਦਬੀਜ਼ਾਂ ਦੇ ਪ੍ਰਚਾਰ ਤੇ ਦੇਖ ਕੇ ਮੈਂ ਡੰਗ ਰਹਿ ਗਿਆ ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ ਕੈਨੇਡਾ ਅਮਰੀਕਾ ਦੇ ਤਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੈ। ਜਾਦੂ ਠੋਣਿਆਂ ਦੇ ਪ੍ਰਚਾਰ ਨਾਲ ਭਰੇ ਹੈ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾਂ ਲਾਵਾਂ, ਨਾਂ ਜੋ ਹੈ ਨਾਂ ਲਾਵਾਂ ਕਿਉਂਕਿ ਸਾਵਣ ਦੇ ਮਾਲਕ ਦੀ ਤਰ੍ਹਾਂ ਕਿਦ ਇਹ ਵੀ ਮੈਨੂੰ ਦਮਕੇ ਨਾ ਦੇ ਦੇ। ਪਰ ਮੈਂ ਇਤਨਾ ਆਖ ਸਕਦਾ ਦਾਅਵੇ ਨਾਲ ਕਹਿ ਸਕਦਾ 100% ਗਲਤ। tatha hi galat. ਕਿਉਂ? ਜਿਸ ਗੁਰੂਨ ਵਸੀ ਮਾਥਾ ਟੇਕ ਰਹੇ ਹਨ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਭਾਈ ਰੇ ਮਤ ਕੋਈ ਜਾਣੋ ਅਵਰ ਕੀ ਸਿੱਕੇ ਕਿਚ ਆਤ ਹੈ ਇਹ ਮੇਰੇ ਬਿਰਾ ਸਤਗੁਰੂ ਭਰਾ ਕਰਕੇ ਕਹਿ ਰਹਿਣਾ ਇਹ ਮੇਰੇ ਬਿਰਾ ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥੇ ਚ ਹੈ ਇਤੇ ਦਾਤੇ ਦਾਤ ਰਖੇ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ રે ਮਤ ਕੋਈ ਜਾਣੋ ਅਵਰ ਕੀ ਸਿਕੇ ਕਿ ਚਾਹਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇ ਤੁਮੈ ਅਰਜ਼ ਕਰਾਂ ਬੋਲਾਂ ਦੀ ਸਿੱਧੀ ਤੇ ਹੈ ਬਾਰ ਬਾਰ ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ दो बोल कौड़े बोल के बोले ने अगला तड़प के रह गए दो बोल मिठे बोले ने अगला शांत हो गया दो महान बोल जे किधरे मन सुन लवे मन महान हो जाएगा आनंदित हो जाएगा रसनल भर जाएगा वो केड़ा बोल है सुमंत्र साध बचना गुरु दे बोल ਕਿਉਂਕਿ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ ਜੈਸੇ ਮੇ ਆਵੇ ਕਸਮ ਕਿ ਬਾਣ ਮੈਂ ਫਿਰ ਦौराਵਾ ਮੁਹੰਮਦ ਸਾਹਿਬ ਨੇ ਕਿਹਾ ਸੀ ਮੈਂ ਤੇ ਚੁੱਪ ਕਰ ਗਿਆ ਪਤਾ ਨਹੀਂ ਖੁਦਾ ਕੀ ਬੋਲ ਰਿਹਾ ਐਸੇ ਵਾਸਤੇ ਅਹਿਲੇ ਇਸਲਾਮ ਇਹ ਕਹਿੰਦਾ ਹੈ ਕੁਰਾਨ ਨਾਜ਼ਲ ਹੋਈ ਹੈ ਮੁਹੰਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ ਖੁਦਾ ਤਾਂ ਨਾਜ਼ਲ ਹੋਈ ਠੀਕ ਕਹਿੰਦੇ ਹਨ ਮਨ ਚੁੱਪ ਗਿਆ ਚੁੱਪ ਕਰ ਗਿਆ ਅੰਦਰੋਂ ਆਤਮਾ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਜੈ ਸਮੇ ਆਵੇ ਕਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇ ਲਾ ਲੋ ਇਹ ਖਸਮ ਦੇ ਬੋਲ ਜੇ ਕਿਦਰੇ ਮਨ ਸੁਣ ਲਵੇ ਜਿਤਨਾ ਪ੍ਰਮਾਤਮਾ ਮਹਾਨ ਹੈ ਸਹੀ ਮਹਾਨ ਹੋ ਜਾਏਗਾ। ਇਤਨਾ ਹੀ ਅਨੰਦਤ ਹੋ ਜਾਏਗਾ। ਰਸ ਨਾਲ ਭਰ ਜਾਏਗਾ ਤੋ ਸਤਗੁਰ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ ਨੇ ਕਰੋੜਾਂ ਪਾਪ ਨਾਸ ਹੋ ਜਾਣਗੇ। ਇੱਕ ਦੋ ਦੀ ਤੇ ਗੱਲ ਛੱਡਾ ਲਖ ਮੜੀ ਆਕਰ ਇਕੱਠੇ ਇੱਕ ਰਤੀਲੇ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰਤੀ ਜੀਆਂ ਚਿੰਗਾਰੀ ਨਾਲ ਕਰੋੜਾਂ ਮਣ ਲਕੜਾਂ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ ਕਰੋੜਾਂ ਪਾਪ ਨਾਸ ਹੋ ਗਏ ਤੇ ਮਨ ਦਾ ਜੁੜਨਾ ਕੀ ਹੈ ਮਨ ਦਾ ਸੁਣਨਾ ਹੋਰ ਕੀ ਜੁੜਨਾ ਹਿਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ ਸ਼ਬਦ ਸੁਰਤ ਸ਼ਬਦ ਸੁਰਤ ਦੇ ਅਰਥ ਸੁਣਨਾ ਤੇ ਇਹ ਤੇ ਸਰੋਤਾ ਹੈ ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ ਸੁਰਤ ਦੇ ਚ ਸੁਣ ਰਿਹਾ ਹੈ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ ਮਨ ਨੂੰ ਆਨੰਦਿਤ ਕਰ ਦੇਣਾ ਹੈ ਮਨ ਨੂੰ ਸਮਾਧੀ ਲੈਨ ਕਰ ਦੇਣਾ ਹੈ ਮਨ ਨੂੰ ਗੁਣਾ ਨਾਲ ਭਰ ਦੇਣਾ ਹੈ ਇਸ ਵਾਸਤੇ ਸਹਿਬ ਇਹ ਕਹਿੰਦੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਵਿਨਾਸ਼ ਨੇ